ਸਤਿ ਸ਼੍ਰੀ ਅਕਾਲ, Des Punjab ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ, ਮੈਂ ਹਰਮੇਲਪ੍ਰੀਤ। ਇਹ ਮੰਜ਼ਰ ਜਿਹੜਾ ਤੁਸੀਂ ਦੇਖ ਰਹੇ ਹੋ ਜੈਤੋ ਦੇ ਛੱਜ ਘਾੜੇ ਮੁਹੱਲੇ ਦਾ ਹੈ। ਜੈਤੋ ਦਾ ਛੱਜ ਘਾੜਾ ਮੁਹੱਲਾ ਨਸ਼ਿਆਂ ਦੀ ਤਸਕਰੀ ਨੂੰ ਲੈ ਕੇ ਜਾਂ ਨਸ਼ਾ ਵੇਚਣ ਨੂੰ ਲੈ ਕੇ ਅਕਸਰ ਚਰਚਾ ਦੇ ਵਿੱਚ ਰਹਿੰਦਾ ਹੈ। ਅਕਸਰ ਇੱਥੋਂ ਦੇ ਵਾਸੀਆਂ ਦੇ ਉੱਤੇ ਨਸ਼ੇ ਦੇ ਪਰਚੇ ਵੀ ਹੁੰਦੇ ਨੇ, ਲੇਕਿਨ ਜਿਵੇਂ ਆਮ ਹੁੰਦਾ ਹੈ ਕਿ ਉਹ ਫਿਰ ਬਾਹਰ ਆਉਂਦੇ ਨੇ ਤੇ ਫਿਰ ਪੁਰਾਣੇ ਰਾਹ ਤੇ ਚੱਲਦੇ ਨੇ। ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਨਸ਼ੇ ਨਾਲ ਜੈਤੋ ਦੇ ਵਿੱਚ ਕਈ ਘਰਾਂ ਦੇ ਚਿਰਾਗ ਬੁਝ ਗਏ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਲਗਾਤਾਰ ਚੇਤਾਵਨੀ ਦਿੱਤੀਆਂ ਗਈਆਂ, ਪਰ ਇਹ ਲੋਕ ਬਾਜ਼ ਨਹੀਂ ਆਏ ਤੇ ਆਖਰ ਅੱਜ ਪ੍ਰਸ਼ਾਸਨ ਦਾ ਪੀਲਾ ਪੰਜਾ ਇਸ ਮੁਹੱਲੇ ਦੇ ਦੋ ਘਰਾਂ ਤੇ ਚੱਲਿਆ। ਸਿਰਫ ਦੋ ਹੀ ਘਰਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ, ਜਦੋਂ ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਇਹ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ੇ ਹਟਾਉਣ ਦੀ ਕਾਰਵਾਈ ਹੈ? ਦੂਜੇ ਪਾਸੇ ਸਰਕਾਰ ਜਾਂ ਸੱਤਾ ਧਿਰ ਪਾਰਟੀ ਧਿਰ ਇਹ ਕਹਿੰਦੀ ਹੈ ਕਿ ਇਹ ਨਸ਼ੇ ਵਿਰੁੱਧ ਜੰਗ ਹੈ, ਵਿਰੁੱਧ ਯੁੱਧ ਹੈ। ਅਸਲ ਦੇ ਵਿੱਚ ਕਹਾਣੀ ਇਹ ਹੈ ਕਿ ਉਹਨਾਂ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਜਿਨ੍ਹਾਂ ਦੇ ਕਬਜ਼ੇ ਵੀ ਨਜਾਇਜ਼ ਨੇ ਤੇ ਜਿਨ੍ਹਾਂ ਉੱਤੇ ਨਸ਼ੇ ਦੇ ਪਰਚੇ ਵੀ ਨੇ। ਪ੍ਰਸ਼ਾਸਨ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਇਹ ਕਾਰਵਾਈ ਹੋਰ ਵੱਡੇ ਪੱਧਰ ਤੇ ਹੋ ਸਕਦੀ ਹੈ ਜੇ ਇਹ ਲੋਕ ਬਾਜ਼ ਨਹੀਂ ਆਉਂਦੇ। ਆਓ ਦੇਖੋ ਕਿ ਇਸ ਪੂਰਾ ਮੰਜ਼ਰ ਕਿਵੇਂ ਵਾਪਰਿਆ।
ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਹਾਂਜੀ, ਅੱਜ ਯੁੱਧ ਨਸ਼ਾ ਵਿਰੁੱਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕਰਕੇ ਸਾਨੂੰ ਦਿੱਤੀ ਗਈ ਹੈ ਔਰ ਉੱਥੇ ਅਸੀਂ ਪੁਲਿਸ ਇਮਦਾਦ ਵਾਸਤੇ ਇੱਥੇ ਆਏ ਹਾਂ। ਦੋ ਜਿਹੜੀ ਪ੍ਰਾਪਰਟੀਆਂ ਹੈ, ਦੱਸਣਯੋਗ ਗੱਲ ਇਹ ਵੀ ਹੈ ਕਿ ਉਹਨਾਂ ਦੇ ਵਸਨੀਕ ਜਿਹੜੇ ਹੁੰਦੇ ਸੀ, ਉਹਨਾਂ ਦੇ ਟੋਟਲ ਮਿਲਾ ਕੇ 15 ਪਰਚੇ ਹੈ ਨਸ਼ੇ ਪੱਤੇ ਦੇ। ਤੋ ਇਹ ਇੱਕ ਲਗਾਤਾਰ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਐਕਸ਼ਨ ਚੱਲ ਰਿਹਾ।
ਜੈਤੋ ਦੇ ਵਿੱਚ ਕਿਸ ਕਿਸ ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ ਅੱਜ?
ਇਹ ਦੋ ਪ੍ਰਾਪਰਟੀਆਂ ਨੇ, ਇੱਕ ਪ੍ਰਾਪਰਟੀ ਬਿਮਲਾ ਦੇਵੀ ਦੇ ਨਾਂ ਤੇ, ਦੂਜੀ ਪ੍ਰਾਪਰਟੀ ਨਛੱਤਰ ਸਿੰਘ ਦੇ ਨਾਂ ਤੇ। ਔਰ ਇਹਨਾਂ ਦੇ ਪੂਰੇ ਹੀ ਜੋ ਫੈਮਿਲੀ ਹੈ, ਬਿਮਲਾ ਦੇਵੀ ਦੀ ਨੂੰਹ ਤੇ ਉਹਦਾ ਮੁੰਡਾ ਵੀ ਨਸ਼ਾ ਵੇਚਦਾ ਹੈ। ਟੋਟਲ ਪੂਰੇ ਪਰਿਵਾਰ ਦੇ 8 ਪਰਚੇ ਨੇ ਤੇ ਜਿਹੜੇ ਨਛੱਤਰ ਸਿੰਘ ਹੈ, ਉਹਦੀ ਵਾਈਫ ਵੀ ਵੇਚਦੀ ਹੈ, ਉਹਦੇ 8 7 ਪਰਚੇ।
ਆਹ ਪ੍ਰਧਾਨ ਜੀ, ਨਸ਼ਾ ਤਸਕਰਾਂ ਦੇ ਘਰਾਂ ਤੇ ਅੱਜ ਕਾਰਵਾਈ ਕੀਤੀ ਗਈ ਹੈ, ਪੀਲਾ ਪੰਜਾ ਪ੍ਰਸ਼ਾਸਨ ਵੱਲੋਂ ਚਲਾਇਆ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਜੀ?
ਇਸ ਤਰ੍ਹਾਂ ਹੈ, ਪ੍ਰਸ਼ਾਸਨ ਨੇ ਇਹਨਾਂ ਨੂੰ ਨੋਟਿਸ ਵੀ ਭੇਜੇ ਸੀਗੇ। ਇਹਨਾਂ ਨੇ ਜਿਹੜੀ ਅਕਰੋਚਮੈਂਟ ਕੀਤੀ ਹੈ, ਪਰ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਇਹ ਲੋਕ ਨਸ਼ਾ ਵੀ ਵੇਚਦੇ ਸੀ ਤੇ ਇਸ ਕਰਕੇ ਸਰਕਾਰ ਨੇ ਜਿਹੜੀ ਇਹਨਾਂ ਨੇ ਨਜਾਇਜ਼ ਅਕਰੋਚਮੈਂਟ ਕੀਤੀ ਸੀਗੀ ਅਤੇ ਨਸ਼ਾ ਵੇਚਦੇ ਸੀ, ਇਹਨਾਂ ਦੇ 8-8, 9-9 ਪਰਚੇ ਦਰਜ ਹੈ, ਉਹਨਾਂ ਦੇ ਸਖਤ ਕਾਰਵਾਈ ਕਰਦੇ ਹੋਏ ਪ੍ਰਸ਼ਾਸਨ ਨੇ ਇਹਨਾਂ ਦੇ ਘਰਾਂ ਨੂੰ ਢਾਇਆ।
ਪ੍ਰਧਾਨ ਜੀ, ਫਿਰ ਇਸ ਮੁਹੱਲੇ ਦੇ ਵਿੱਚ ਕਈ ਸਾਰੇ ਘਰ ਨੇ, ਕਿਹਾ ਜਾਂਦਾ ਹੈ ਕਿ ਇਹਨਾਂ 'ਚ ਬਹੁਤੇ ਜਾਂ ਸਾਰੇ ਦੇ ਸਾਰੇ ਜਿਹੜੇ ਇਲੀਗਲ ਨੇ, ਕਬਜ਼ਾ ਕੀਤਾ ਹੋਇਆ ਹੈ, ਸਿਰਫ ਦੋ ਘਰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ?
ਇਹ ਸਰਕਾਰ ਵੱਲੋਂ ਸਾਰਿਆਂ ਦੇ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਸਾਰਿਆਂ ਦੇ ਖਾਤਿਆਂ ਦੀ ਪੜਤਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਅਕਾਊਂਟ ਵਿੱਚ ਕਿੱਥੋਂ ਪੈਸੇ ਕਿਵੇਂ ਆਏ, ਉਹਦੀ ਪੜਤਾਲ ਕਰਕੇ ਜਿਹੜੇ ਵੀ ਬੰਦੇ ਸਰਕਾਰ ਦੇ ਕਾਨੂੰਨ ਦੇ ਮੁਤਾਬਕ ਕਾਨੂੰਨੀ ਕਾਰਵਾਈ 'ਚ ਆ ਗਏ, ਉਹਨਾਂ ਦੇ ਖਿਲਾਫ ਕਾਰਵਾਈ ਕਰਤੀ, ਬਾਕੀਆਂ ਦੇ ਖਿਲਾਫ ਵੀ ਜਲਦੀ ਕਾਰਵਾਈ ਹੋਊਗੀ।
ਜੇਕਰ ਗੱਲ ਕੀਤੀ ਜਾਵੇ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ, ਉਹਨਾਂ ਦੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੀ?
ਹਾਂ, ਜਿਹੜੇ ਸ਼ਹਿਰ 'ਚ ਨਜਾਇਜ਼ ਕਬਜ਼ੇ ਹੈ ਉਹਨਾਂ ਨੂੰ ਸੋਮਵਾਰ ਨੂੰ ਨੋਟਿਸ ਭੇਜੇ ਜਾਣਗੇ ਅਤੇ ਉਹ ਤੋਂ ਬਾਅਦ ਜੇ ਉਹਨਾਂ ਨੇ ਕੋਈ ਜਵਾਬ ਨਾ ਦਿੱਤਾ ਉਹ ਵੀ ਢਾਹ ਦਿੱਤੇ ਜਾਣਗੇ।
ਅੱਛਾ ਪ੍ਰਧਾਨ ਜੀ, ਇੱਕ ਚੀਜ਼ ਦੱਸੋ ਕਿ ਇਹ ਜਿਹੜਾ ਤੁਸੀਂ ਹਟਾਇਆ ਨਗਰ ਕੌਂਸਲ ਨੇ, ਜਿਵੇਂ ਤੁਸੀਂ ਦੱਸਿਆ ਕਿ ਨਜਾਇਜ਼ ਕਬਜ਼ੇ ਸੀ ਇਸ ਲਈ ਹਟਾਇਆ, ਲੇਕਿਨ ਇਸ ਚੀਜ਼ ਨੂੰ ਸਰਕਾਰ ਪੇਸ਼ ਕਰਦੀ ਹੈ ਕਿ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਹੈ, ਮਤਲਬ ਅਸਲ ਦੇ ਵਿੱਚ ਹੈ ਕੀ?
ਇਹ ਨਜਾਇਜ਼ ਅਕਰੋਚਮੈਂਟ ਵੀ ਹੈ ਅਤੇ ਇਹ ਲੋਕ ਨਸ਼ਾ ਵੀ ਵੇਚਦੇ ਹੈ, ਕਬਜ਼ੇ ਵੀ ਨਜਾਇਜ਼ ਹੈ, ਕਬਜ਼ੇ ਵੀ ਨਜਾਇਜ਼ ਹੈ ਅਤੇ ਨਸ਼ਾ ਵੀ ਗਲਤ ਵੇਚਦੇ ਹੈ।
ਯਾਨੀ ਪਹਿਲ ਉਹਨਾਂ
ਇਸ ਕਰਕੇ ਉਹਨਾਂ ਦੇ ਨਾਲ ਆਮ ਲੋਕਾਂ ਦੀ ਮੌਤ ਹੋ ਰਹੀ ਹੈ, ਗਰੀਬ ਲੋਕਾਂ ਦੀ ਮੌਤ ਹੋ ਰਹੀ ਹੈ। ਉਹਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜਿਹੜੇ ਬਲਡੋਜ਼ਰ ਚਲਾਇਆ, ਜਿਨ੍ਹਾਂ ਦੇ ਪਰਿਵਾਰਾਂ ਦੇ ਲੋਕ ਮੁੰਡੇ ਮਰੇ ਹੈ, ਉਹਨਾਂ ਦੇ ਕਾਲਜੇ ਅੱਜ ਜ਼ਰੂਰ ਠੰਡ ਪਈ ਹੋਊਗੀ ਵੀ ਸਾਡੇ ਦੁਸ਼ਮਣਾਂ ਦੇ ਅੱਜ ਘਰ ਢਾਏ ਗਏ ਆ।
ਦੇਖੋ, ਪੰਜਾਬ ਸਰਕਾਰ ਵੱਲੋਂ ਬੜਾ ਇੱਕ ਸ਼ਲਾਘਾਯੋਗ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ। ਇੱਕ ਜੰਗ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਛਿੜਿਆ ਹੋਇਆ, ਉਸੇ ਲੜੀ ਦੇ ਤਹਿਤ ਹੀ ਅੱਜ ਜਿਹੜੇ ਇਹ ਨਜਾਇਜ਼ ਕਬਜ਼ੇ ਜੈਤੋ ਦੇ ਵਿੱਚ ਹਟਾਏ ਜਾ ਰਹੇ। ਉਹ ਸਵਾਗਤ ਕਰਦੇ ਹਾਂ ਇਸ ਦਾ, ਉਹ ਮਾਨ ਸਰਕਾਰ ਦੇ ਵੀ ਧੰਨਵਾਦੀ ਹਾਂ, ਨਾਲ ਹੀ ਧੰਨਵਾਦੀ ਹਾਂ ਸਾਡੇ ਮਾਣਯੋਗ ਵਿਧਾਇਕ ਸਰਦਾਰ ਅਮੋਲਕ ਸਿੰਘ ਹੋਰਾਂ ਨੇ, ਜਿਹੜੇ ਲਗਾਤਾਰ ਇਸ ਪਾਸੇ ਲੱਗੇ ਹੋਏ ਆ ਔਰ ਲਗਾਤਾਰ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਹਦਾਇਤਾਂ ਦੇ ਰਹੇ ਆ ਕਿ ਜਿੱਥੇ ਵੀ ਕਿਤੇ ਕੋਈ ਇਸ ਤਰ੍ਹਾਂ ਦਾ ਕਾਰੋਬਾਰ ਹੋ ਰਿਹਾ, ਉਹਨੂੰ ਜੜ੍ਹ ਤੋਂ ਪੱਟਿਆ ਜਾਵੇ, ਉਹਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਪ੍ਰਧਾਨ ਜੀ, ਨਰਿੰਦਰ ਜੀ, ਇਹ ਜਦੋਂ ਅਸੀਂ ਦੇਖਦੇ ਹਾਂ ਕਿ ਇਹ ਘਰ ਇਲੀਗਲ ਬਣੇ ਹੋਏ ਨੇ ਜਾਂ ਇਹ ਨਸ਼ਾ ਤਸਕਰ ਨੇ, ਦੋਵਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੋਹੇ ਗੱਲਾਂ ਜੀ, ਇਹ ਇਲੀਗਲ ਵੀ ਹੈ, ਇਨਕਰੋਚਮੈਂਟ ਆ। ਇਹ ਨਗਰ ਕੌਂਸਲ ਦੇ ਰਿਕਾਰਡ ਦੇ ਵਿੱਚ ਇਹ ਜਿਹੜੇ ਨਜਾਇਜ਼ ਕਬਜ਼ੇ ਨੇ, ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਔਰ ਜਿਵੇਂ ਇਹਨਾਂ ਦੋਵਾਂ ਪਰਿਵਾਰਾਂ ਤੇ ਨਛੱਤਰ ਸਿੰਘ ਔਰ ਬਿਮਲਾ ਦੇਵੀ ਦੇ ਜਿਹੜੇ ਘਰ ਢਾਏ ਗਏ ਆ, ਇਹਨਾਂ ਤੇ ਜਿਹੜੇ ਪਰਚੇ ਵੀ ਜਿਹੜੇ ਨੇ ਡਰੱਗਸ ਦੇ ਸੰਬੰਧਿਤ ਸੀਗੇ। ਸੋ ਇੱਕ ਮੈਸੇਜ ਦੇਣ ਲਈ ਕਿ ਇਸ ਤਰ੍ਹਾਂ ਦੇ ਲੋਕਾਂ ਤੇ ਜਿਹੜੀ ਹੈ ਕਾਰਵਾਈ ਕਾਨੂੰਨ ਕਿਸੇ ਵੀ ਤਰੀਕੇ ਨਾਲ ਕਰ ਸਕਦਾ, ਉਹੀ ਅੱਜ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅੱਛਾ, ਜੇ ਤੁਸੀਂ ਕਹਿੰਦੇ ਹੋ ਕਿ ਇਹ ਮਤਲਬ ਇਨਕਰੋਚਮੈਂਟ ਹੈ, ਨਜਾਇਜ਼ ਕਬਜ਼ੇ ਨੇ, ਤਾਂ ਜਿਹੜੇ ਆਸੇ ਪਾਸੇ ਘਰ ਨੇ ਜਾਂ ਉਸ ਤੋਂ ਪਹਿਲਾਂ ਗਲੀ ਦੇ ਵਿੱਚ ਘਰ ਨੇ, ਉਹ ਵੀ ਤਾਂ ਨਜਾਇਜ਼ ਹੀ ਹੋਣਗੇ।
ਵਾਰੋ ਵਾਰੀ ਨਾਲ ਰਿਕਾਰਡ ਜਿਹੜਾ ਉਹ ਖੰਗਾਲਿਆ ਜਾ ਰਿਹਾ ਜੀ। ਹੋਰ ਵੀ ਨਜਾਇਜ਼ ਕਬਜ਼ੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੈਤੋ ਦੇ ਵਿੱਚ ਹਟਾਏ ਜਾਂਦੇ ਦਿਖਾਈ ਦੇਣਗੇ।
ਅੱਛਾ, ਨਸ਼ਿਆਂ ਦੇ ਵਿਰੁੱਧ ਅਗਲੀ ਕੀ ਕਿਸ ਤਰ੍ਹਾਂ ਦੀ ਕੋਈ ਸਟ੍ਰੈਟਜੀ ਹੈ?
ਬਹੁਤ ਜਲਦੀ ਇੱਕ ਪੰਜਾਬ ਸਰਕਾਰ ਦਾ ਪ੍ਰੋਗਰਾਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਹਿਲਾਂ ਪਿੰਡਾਂ ਦੇ ਵਿੱਚ ਮਿਲਣੀਆਂ ਸੀ, ਐਮਐਲਏ ਸਾਹਿਬ ਜਾ ਰਹੇ ਸੀ, ਉਹ ਇੱਕ ਵਾਰ ਉਹਦਾ ਪਹਿਲਾ ਫੇਜ਼ ਜਿਹੜਾ ਸੀ ਉਹ ਪੂਰਾ ਹੋ ਚੁੱਕਿਆ। ਦੋ ਆਉਣ ਵਾਲੇ 5-7 ਦਿਨਾਂ ਦੇ ਵਿੱਚ ਹੀ ਦੂਜਾ ਫੇਜ਼ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਤੁਹਾਨੂੰ ਦਿਖਾਈ ਦੇਵੇਗਾ, ਉਹ ਸਖਤ ਐਕਸ਼ਨ ਜਿਹੜੇ ਆ ਹੁੰਦੇ ਹੋਏ ਵਿਖਾਈ ਦੇਣਗੇ।
ਮਹੀਨੇ ਹੋ ਗਏ, 7 ਮਹੀਨੇ ਹੋ ਗਏ।
ਤੁਸੀਂ ਜਿਹੜੇ ਸਰਕਾਰ ਨਹੀਂ ਬੰਦ ਕਰ ਰਹੀ।
ਤੇ ਫਿਰ ਪਿੱਛੋਂ ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ। ਇਹ ਤਾਂ ਮਾੜੀ ਗੱਲ ਹੀ ਹੈਗੀ ਆ।
ਕੀ ਕਹਿਣਾ ਚਾਹੁੰਦੇ ਆ ਹੁਣ? ਹੋਰ
ਅਸੀਂ ਤਾਂ ਪਹਿਲਾਂ ਵੀ ਲਿਖ ਕੇ ਦਿੱਤਾ ਹੈਗਾ।
ਨਹੀਂ ਵੇਚਦੇ ਤਾਂ ਹੋਰ ਵੀ ਆ, ਹੁਣ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਆ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ ਸਾਡੇ ਮਹੱਲੇ 'ਚ ਵੇਚਦਾ ਹੈਗਾ,
ਹੁਣ ਸਾਰਿਆਂ ਨੇ ਛੱਡਤਾ?
ਅੱਛਾ।
ਸਾਰਿਆਂ ਨੇ ਛੱਡਿਆ ਹੋਇਆ।
ਪਹਿਲਾਂ ਵੇਚਦੇ ਰਹੇ ਆ।
ਪਹਿਲਾਂ ਵੇਚਦੇ ਅਸੀਂ, ਪਰਚੇ ਵੀ ਪਏ ਆ।
ਜਦੋਂ ਵੇਚਦੇ ਸੀ ਪੁਲਿਸ ਆਉਂਦੀ ਹੁੰਦੀ ਸੀ?
ਆਉਂਦੀ ਸੀ ਜੀ ਪੁਲਿਸ।
ਕੀ ਕਹਿੰਦੀ ਹੁੰਦੀ ਸੀ?
ਪਹਿਲਾਂ ਵੀ ਕਹਿੰਦੇ ਸੀ ਛੱਡ ਦੋ, ਨਹੀਂ ਛੱਡਿਆ ਜਾਂਦਾ ਸੀਗਾ, ਕਹਿੰਦੇ ਖਾਣ ਵਾਲੇ ਨੂੰ ਹੋ ਜਾਂਦਾ। ਮੁਲਾਜ਼ਮ ਵਿਚਾਰਾ ਕੋਈ ਸਾਨੂੰ ਹੁਣ ਕੋਈ ਤੰਗੀ ਨਹੀਂ ਦਿੱਤੀ।
ਹੁਣ ਛੱਡਿਆ ਹੋਇਆ ਸੀ ਨਸ਼ਾ, ਛੱਡਿਆ ਹੋਇਆ ਸੀ ਹੁਣ।
ਹੁਣ ਸਾਡੇ ਛੱਡਿਆ ਹੋਇਆ ਨਸ਼ਾ ਪਾਣੀ ਬਸ।
ਹਾਂ।
ਜਿਹੜੀ ਇਹ ਕਾਰਵਾਈ ਕੀਤੀ ਗਈ ਇਹਨੂੰ ਕਿਸ ਤਰ੍ਹਾਂ ਫਿਰ ਮੰਨਦੇ ਹੋ ਤੁਸੀਂ ਹੁਣ?
ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀ।
ਇਦੋਂ ਬਾਅਦ ਹੁਣ ਜਮਾ ਨੇਕੀ ਦਾ ਕੰਮ ਤੇ ਕਰੋਗੇ?
ਇਸ ਤੋਂ ਬਾਅਦ ਜਮਾਂ ਹੀ ਨਹੀਂ, ਕੋਈ ਨਹੀਂ ਜੀ, ਕੋਈ ਵੀ ਨਹੀਂ।
ਨੇਕੀ ਦਾ ਕੰਮ ਕਰੋਗੇ ਇਦੋਂ ਬਾਅਦ ਹੁਣ?
ਆਪਦੇ ਮਿਹਨਤ ਦੇ 6 ਮਹੀਨੇ ਹੋ ਗਏ, ਪਹਿਲਾਂ ਹੀ ਮਿਹਨਤ ਦਾ ਹੀ ਖਾਈ ਜਾਂਦੇ ਕਰਕੇ ਜਦੋਂ ਵੀ ਰੇਟਾਂ ਪਈਆਂ।
ਹਾਂ, ਰੋਣਾ ਤੂੰ ਰੋਣਾ, ਕੋਈ ਗੱਲ ਨਹੀਂ। ਇਦੋਂ ਬਾਅਦ ਇਮਾਨਦਾਰੀ ਦਾ ਕੰਮ ਕਰੀ, ਕੋਈ ਗੱਲ ਨਹੀਂ।
ਬਸ ਜੀ ਵੀਰੇ।
ਹਜੇ ਵੀ ਘਰ ਤੇਰਾ ਸਾਰਾ ਛੱਡਤਾ, ਕੰਧ ਹੀ ਢਾਈ ਹੈ। ਹਾਂ,
ਬਸ।
ਕਿੰਨਾ ਟਾਈਮ ਵੇਚਿਆ ਤੁਸੀਂ ਪਹਿਲਾਂ?
ਇਹ ਨਸ਼ੇ ਵੇਚ ਕੇ ਬਣਾਇਆ ਸੀਗਾ ਘਰ?
ਵੀਰੇ ਨਹੀਂ, ਸਾਡੇ ਬਜ਼ੁਰਗਾਂ ਦੀਆਂ ਜਗ੍ਹਾ ਸੀਗੀਆਂ ਹੈਗੀਆਂ।
ਨਹੀਂ ਬਜ਼ੁਰਗਾਂ ਦੇ ਤਾਂ ਇੱਥੇ ਇਕੱਲੇ ਛੱਜ ਵੇਚਦੇ ਤੁਸੀਂ ਤਾਂ ਇੱਥੇ ਝੁੱਗੀਆਂ ਸੀ, ਝੁੱਗੀਆਂ ਸੀ ਇੱਥੇ ਤੇ ਏਡੇ ਏਡੇ ਮਹਿਲ ਫਿਰ ਕਿਵੇਂ ਭੈਣੇ ਪਾ ਲਏ ਤੁਸੀਂ?
ਤੇ ਛੱਜ ਵਿੱਚ 3 ਸਾਲ ਹੋ ਗਏ ਤੈਨੂੰ ਝੁੱਗੀਆਂ ਸੀ, ਛੱਜ ਵੇਚ ਕੇ ਵੀ ਪਏ। ਤੇ ਵੀਰੇ ਕੋਈ ਕਮਾਈ ਹੋਰ ਨਹੀਂ ਹੈਗੀ, ਸਾਡੇ ਪਸ਼ੂਆਂ ਦੇ ਕੰਮ ਆ, ਸਾਡੇ ਠੇਕੇ ਲੈਂਦੇ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ, ਤੁਸੀਂ ਵੀ ਜੈਤੋ 'ਚ ਹੀ ਰਹਿੰਦੇ ਆ।
ਹਾਂ ਚੱਲ,
ਜਦੋਂ ਇੱਕ ਮਿੰਟ, ਜਦੋਂ
ਸਰਕਾਰ ਤਾਂ ਕਹਿੰਦੀ ਨਜਾਇਜ਼ ਕਬਜ਼ਾ ਵਿੱਚ।
ਹਾਂ,
ਵੇਚਦੇ ਸੀ ਉਦੋਂ ਪੁਲਿਸ ਉਦੋਂ ਨਹੀਂ ਕੁਛ ਕਹਿੰਦੀ ਸੀ? ਪਹਿਲਾਂ ਵੇਚਦੇ
ਕਹਿੰਦੀ ਸੀ ਪੁਲਿਸ ਉਦੋਂ ਵੀ ਤਾਂ ਕਹਿੰਦੇ ਸੀ ਹਟ ਜਾਓ ਤੁਸੀਂ, ਹਟ
ਕੀ ਕਹਿੰਦੀ ਸੀ?
ਪੁਲਿਸ ਪੈਸੇ ਲੈ ਕੇ ਜਾਂਦੀ ਸੀ?
ਸਾਡੇ ਤੋਂ ਕੋਈ ਕਿਸੇ ਨੇ ਪੈਸਾ ਨਹੀਂ ਲੈਤਾ ਹੈਗਾ
ਉਦੋਂ ਕਿਉਂ ਨਹੀਂ ਹਟੇ?
ਅੱਛਾ, ਕੀ ਨਾਮ ਹੈ ਤੁਹਾਡਾ?
ਪੁਲਿਸ ਮੁਲਾਜ਼ਮ ਨੇ। ਅਸੀਂ
ਨਾਮ ਕੀ ਹੈ? ਕੀ ਨਾਮ ਹੈ?
ਬੰਸੋ
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ?
ਸਾਨੂੰ ਤਾਂ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਹਾਂ, ਮਾਂ ਪਿਓ ਵੀ ਇੱਥੇ ਖਤਮ ਹੋ ਗਏ
ਤੁਹਾਡੇ ਦੇ ਜਦੋਂ ਕਿੰਨੇ ਪਰਚੇ ਆ ਐਨਡੀਪੀ ਦੇ? ਤੁਹਾਡੇ ਕੋਲ ਪਰਚੇ ਕਿੰਨੇ ਤੁਹਾਡੇ ਕੋਲ?
ਹੈਗੇ, ਇੱਕ ਇੱਕ ਦੋ ਦੋ ਹੈ।
ਨਹੀਂ, ਐਸਐਸਪੀ ਮੈਡਮ ਕਹਿ ਕੇ ਕਿ 12 ਪਰਚੀ ਹੈ।
ਨਹੀਂ, ਜਦੋਂ ਪੁਲਿਸ ਰੋਕਦੀ ਸੀ ਉਦੋਂ ਕਿਉਂ ਨਹੀਂ ਰੁਕੇ ਤੁਸੀਂ?
ਨਹੀਂ ਰੁਕੇ ਹੈਗੇ, ਚੱਲ ਨਹੀਂ ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਜਿਸ ਨੂੰ ਕਿ ਖਾਣ ਦਾ ਸਵਾਦ ਪਏ ਜੇ ਨਹੀਂ ਰੁਕਦਾ ਹੈਗਾ
ਹਾਂ
ਹਾਂ, ਇਹ
ਤੇ ਹਨਾ ਵੀ।
ਠੀਕ ਹੈ ਭੈਣੇ,
ਤੇ ਹੁਣ 6 ਮਹੀਨੇ ਹੋ ਗਏ ਸੀ ਮੁਲਾਜ਼ਮਾਂ ਦੇ ਕਰਦੇ ਸੀਗੇ, ਬੰਦ ਕਰਤਾ ਸੀ।
ਠੀਕ ਹੈ। ਕੋਈ ਨਹੀਂ, ਤੂੰ ਦੱਸ, ਅਸੀਂ ਮੀਡੀਆ ਵਾਲੇ ਖੜੇ ਤਾਂ ਤੇਰੇ ਵੀ ਬਿਆਨ ਲੈਣੇ, ਤੂੰ ਦੱਸ।
ਨਹੀਂ ਵੀਰੇ ਨਹੀਂ, ਆਪਾਂ ਤੁਹਾਨੂੰ ਬਿਆਨ ਹੀ ਦੱਸ ਰਹੇ ਹੈਗੇ ਤੇ ਅਸੀਂ ਮਾੜੇ ਹੈਗੇ ਸੀ, ਸਾਡੇ ਘਰ ਟੁੱਟ ਗਏ ਹੈਗੇ, ਮਾੜੇ ਸੀਗੇ ਤੇ ਘਰ ਟੁੱਟ ਗਏ, ਪਰ 6 ਮਹੀਨੇ ਹੋ ਤੇ ਹੁਣ ਹੋਊਗਾ ਜਦੋਂ ਕਮਾਈ ਹੋਊਗੀ ਤਾਂ ਉਹਦੇ ਕਰਾਂਗੇ।
ਹਾਂ ਦੱਸ ਭੈਣੇ। ਅੱਛਾ, ਮਾੜੇ ਆਉ ਹੁਣ ਇੰਨੀਆਂ ਕੰਧਾਂ ਹੁਣ ਦੁਬਾਰਾ ਫਿਰ ਖੜੀਆਂ ਕਰੋਗੇ? ਓਕੇ, ਠੀਕ।
ਕਿਵੇਂ ਦੇਖਦੇ ਇਸ ਕਾਰਵਾਈ ਨੂੰ?
ਬਹੁਤ ਵਧੀਆ ਹੋਇਆ ਜੀ। ਮੈਂ ਸੰਦੀਪ ਲੂੰਬਾ, ਸਮਾਜ ਸੇਵੀ, ਜੈਤੋ ਸੰਸਥਾ, ਜੈਤੋ ਸਹਾਰਾ ਕਲੱਬ। ਅੱਜ ਤੱਕ ਦੀ ਇਹ ਮੇਰੇ ਖਿਆਲ 'ਚ 20 ਰੇਡਾਂ ਇੱਥੇ ਵੱਜ ਗਈਆਂ। ਲੋਕਾਂ ਨੂੰ ਐਂ ਸੀ ਰੇਡ ਵੱਜਦੀ ਹੈ ਪੁਲਿਸ ਚਲੀ ਜਾਂਦੀ ਹੈ, ਰੇਡ ਵੱਜਦੀ ਹੈ ਪੁਲਿਸ ਚਲੀ ਜਾਂਦੀ ਹੈ, ਸਰਕਾਰਾਂ ਕੁਛ ਨਹੀਂ ਕਰ ਰਹੀਆਂ। ਪਰ ਅੱਜ ਮਾਨ ਸਰਕਾਰ ਦਾ ਇੱਥੇ ਪੀਲਾ ਪੰਜਾ ਚੱਲਿਆ। ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਿਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਉਹ ਵੀ ਇੱਥੇ ਪਹੁੰਚੇ ਹੈ। ਐਸਪੀ ਸੰਦੀਪ ਵਡੇਰਾ ਜੀ, ਡੀਐਸਪੀ ਮਨੋਜ ਸ਼ਰਮਾ ਜੀ, ਐਸਐਚਓ ਗੁਰਦਿੱਤਾ ਸਿੰਘ ਜੀ, ਡੀਐਸਪੀ ਸਾਹਿਬ ਇੱਥੇ ਇੱਕ ਹੋਰ ਵੀ, ਔਰ ਸਮੁੱਚਾ ਨਗਰ ਕੌਂਸਲ ਪ੍ਰਸ਼ਾਸਨ ਇੱਥੇ ਹੈ। ਔਰ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਕਿ ਮਹਿਲ ਕਾਲੇ ਪੈਸੇ ਦੀ ਕਮਾਈ ਨਾਲ ਜਿਹੜਾ ਇੱਥੇ ਬਣਾਇਆ ਗਿਆ ਸੀ, ਅੱਜ ਦੇ ਚਕਨਾ ਚੂਰ ਕੀਤਾ ਗਿਆ। ਔਰ ਸਾਡੇ ਅਸੀਂ ਵੀ ਖੁਸ਼ ਹਾਂ ਕਿਉਂਕਿ 100 ਦੇ ਲਗਭਗ ਸਾਡੇ ਇੱਥੇ ਜੈਤੋ ਹਲਕੇ ਦਾ ਜਿਹੜਾ ਮੁੰਡਾ ਨੌਜਵਾਨ ਮਾਰਿਆ ਗਿਆ, ਬੇਮੌਤ ਮਾਰਿਆ ਗਿਆ, ਇਹਨਾਂ ਨੇ ਤਰਸ ਨਹੀਂ ਕੀਤਾ। ਪਰ ਅੱਜ ਜਿਹੜੀ ਕਾਰਵਾਈ ਹੋਈ ਹੈ ਦੋ ਘਰਾਂ ਤੇ, ਇਹਦੇ ਨਾਲ ਪੂਰੀ ਜੈਤੋ ਨੂੰ ਰਾਹਤ ਮਿਲੂਗੀ, ਠੰਡ ਪਊਗੀ ਕਾਲਜੇ 'ਚ, ਉਹਨਾਂ ਪਰਿਵਾਰਾਂ ਨੂੰ ਠੰਡ ਪਊਗੀ ਜਿਨ੍ਹਾਂ ਦੇ ਨੌਜਵਾਨ ਕੱਲੇ ਕੱਲੇ ਚਿਰਾਗ ਬੁੱਝ ਗਏ। ਧੰਨਵਾਦ ਜੀ।